ਦੀ ਅਣਗਹਿਲੀ ਕਾਰਨ ਜਲਿਆਣਾ ਰੋਡ ਤੇ ਸਥਿਤ ਸ਼ਹੀਦ ਮੁਕੇਸ਼ ਕੁਮਾਰ ਕੌਲੀ ਪਾਰਕ ਦੀ ਹਾਲਤ ਖਸਤਾ ਹੋ ਚੁੱਕੀ ਹੈ, ਜਿੱਥੇ ਕਿ ਸ਼ਹੀਦਾਂ ਦੇ ਸਰੋਕਾਰਾਂ ਨੂੰ ਲੈ ਕੇ ਹਰ ਸਾਲ ਮੇਲੇ ਦਾ ਆਯੋਜਨ ਕੀਤਾ ਜਾਵੇਗਾ। ਦੇਸ਼ ਦੇ ਲਈ ਜਾਨਾਂ ਵਾਰਨ ਵਾਲਿਆਂ ਦੀਆਂ ਯਾਦਾਂ ਮਿਟਾਈਆਂ ਜਾਣਗੀਆਂ, ਜਿਨ੍ਹਾਂ ਦੀ ਕਹਾਣੀ ਇਸ ਕਹਾਣੀ ਵਿੱਚ ਦੱਸੀ ਜਾਵੇਗੀ। ਪਾਰਕ ਦੇ ਵਿੱਚ ਥਾਂ-ਥਾਂ ਫੈਲੇ ਕੂੜੇ ਦੇ ਢੇਰਾਂ ਤੋਂ ਸਪਸ਼ਟ ਹੈ ਕਿ ਆਸ-ਪਾਸ ਰਹਿਣ ਵਾਲੇ ਲੋਕ ਵੀ ਕਾਫੀ ਪਰੇਸ਼ਾਨ ਹਨ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਹੈ ਕਿ ਇਸ ਪਾਰਕ ਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਅਤੇ ਇਸ ਦੀ ਦਿੱਖ ਬਦਲੀ ਜਾਵੇ। ਇਸ ਸੰਬੰਧੀ ਲੋਕਾਂ ਨੇ ਕਿਹਾ ਕਿ ਇਸ ਦੇ ਵਿੱਚ ਓਪਨ ਜਿਮ, ਸੁੰਦਰ ਫਲਦਾਰ ਦਰਖਤ, ਘਾਹ ਅਤੇ ਬੱਚਿਆਂ ਦੇ ਲਈ ਖੇਡਣ ਦੀ ਸਹੂਲਤ ਹੋਣੀ ਚਾਹੀਦੀ ਹੈ, ਤਾਂ ਜੋ ਲੋਕ ਇੱਥੇ ਘੁੰਮਣ ਫਿਰ ਸਕਣ।
ਕੋਹਲੀ ਪਾਰਕ, ਕੋਹਲੀ ਜੀ ਜਿਹੜੇ ਸ਼ਹੀਦ ਹੋਏ ਸੀਗੇ ਲਦਾਖ ਦੇ ਵਿੱਚ, ਉਹਨਾਂ ਦੇ ਨਾਂ ਤੇ ਜਿਹੜਾ ਪਾਰਕ ਚੱਲ ਰਿਹਾ, ਇਸ ਦੀ ਬਹੁਤ ਹੀ ਖਸਤਾ ਹਾਲਤ ਹੈ। ਆਹ ਇੱਕ ਅੱਡਾ ਬਣ ਚੁੱਕਿਆ ਨਸ਼ੇੜੀਆਂ ਦਾ, ਜਿਹੜੇ ਕਿ ਉੱਥੇ ਬਹਿ ਕੇ ਟੀਕਾ ਲਾਉਂਦੇ ਆ, ਤੇ ਇਹਦੀ ਹਾਲਤ ਇੰਨੀ ਕੁ ਦਰਦਨਾਕ ਹੈ ਕਿ ਸਾਡੇ ਪ੍ਰਧਾਨ ਜੀ ਨੇ ਘੱਟੋ ਘੱਟ ਇਹਦੇ ਵਿੱਚ ਪੰਜਾਹ ਹਜ਼ਾਰ ਦੀ ਪੰਜਾਬੀ ਜੁੱਤੀ ਯੂਨੀਅਨ ਮਿਲ ਕੇ ਸਾਰਿਆਂ ਨੇ ਆਪਣੀ ਮਿੱਟੀ ਪਵਾਈ ਸੀਗੀ। ਪਰ ਉਸ ਤੋਂ ਬਾਅਦ ਸ਼੍ਰੀ ਸਾਡੇ ਕੁਲਤਾਰ ਸਿੰਘ ਸੰਧਵਾਂ ਜੀ ਨੇ ਸਾਨੂੰ ਅਨੁਸ਼ਾਸਨ ਦਿੱਤਾ ਸੀ ਕਿ ਵੀ ਇਸ ਅਸੀਂ ਪਾਰਕ ਦੇ ਬਹੁਤ ਜਲਦੀ ਆਪਾਂ ਸੁਧਾਰ ਕਰਾਵਾਂਗੇ, ਪਰ।
ਕਿਉਂਕਿ ਸਾਨੂੰ ਇਹ ਲੱਗਦਾ ਵੀ ਕਿ ਜਿਹੜਾ ਇਹ ਇਲਾਕਾ ਹੈ, ਉਹ ਪਛੜਿਆਂ ਦਾ ਇਲਾਕਾ, ਇਹ ਕਹਿੰਦੇ ਆ ਸਾਨੂੰ ਵੀ ਪਛੜਿਆਂ ਦਾ ਇਲਾਕਾ ਹੈ, ਵੀ ਇਸ ਕਰਕੇ ਸਾਨੂੰ ਪਿੱਛੇ ਹੀ ਰੱਖਿਆ ਗਿਆ। ਸ਼ਹਿਰ ਦੇ ਸਾਰੇ ਦੀ ਡਿਵੈਲਪਮੈਂਟ ਹੋਈ ਹੈ, ਪਰ ਇਸ ਏਰੀਏ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੈ।
ਇਹ ਜਿਹੜਾ ਪਾਰਕ ਆ, ਸ਼ਹੀਦ ਮੁਕੇਸ਼ ਕੁਮਾਰ ਕੋਹਲੀ ਜੀ ਦੇ ਨਾਂ ਤੇ ਬਣਾਇਆ ਗਿਆ ਸੀਗਾ ਤੇ ਸ਼ਹਿਰ ਦੇ ਵਿੱਚ ਜਿਹੜੇ ਬਾਕੀ ਵੀ ਪਾਰਕ ਆ, ਲਗਭਗ ਉਹਨਾਂ ਦੇ ਹਾਲਾਤ ਜਿਹੜੇ ਠੀਕ ਨਹੀਂ ਹੈਗੇ। ਮਾਨਯੋਗ ਜਿਹੜੇ ਸਾਡੇ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਵੱਲੋਂ ਸਾਰਿਆਂ ਦੀ ਡਿਟੇਲ ਰਿਪੋਰਟ ਮੰਗੀ ਗਈ ਆ। ਐਸਟੀਮੇਟ ਇਹਨਾਂ ਦੇ ਬਣਾਏ ਜਾ ਰਹੇ ਹਨ, ਕਿਉਂਕਿ ਨਗਰ ਕੌਂਸਲ ਦੀ ਜਿਹੜੀ ਵਿੱਤੀ ਹਾਲਤ ਆ, ਉਹ ਜ਼ਿਆਦਾ ਵਧੀਆ ਨਾ ਹੋਣ ਕਾਰਨ ਸਾਨੂੰ ਸਾਨੂੰ ਉਹਨਾਂ ਧਿਆਨ 'ਚ ਲਿਆਉਣਾ ਪਿਆ। ਉਹਨਾਂ ਵੱਲੋਂ ਇਹਦੀ ਜਿਹੜੀ ਡਿਟੇਲ ਤਜਵੀਜ਼ ਮੰਗੀ ਗਈ ਆ ਤੇ ਜਲਦ ਹੀ ਜਿਹੜੀ ਹੈਗੀ ਤਜਵੀਜ਼ ਉਹਨਾਂ ਕੋਲ ਚਲੀ ਜਾਏਗੀ ਤੇ ਸਾਰੇ ਪਾਰਕਾਂ ਦਾ ਉਹਨਾਂ ਵੱਲੋਂ ਜਿਹੜਾ ਹੈਗਾ ਨਵਿਆਉਣ ਦਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ। ਉਮੀਦ ਆ ਵੀ ਜਲਦੀ ਇਹ ਕੰਮ ਸਟਾਰਟ ਹੋ ਜਾਵੇ।